ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਅਮਰਤ ਜੀ ਮੇਰਾ ਨਾਮ।
ਅਮਰਤ, ਅੱਜ ਤੁਸੀਂ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ।
ਹਾਂਜੀ।
ਕੀ ਸੋਚ ਕੇ ਜੁਆਇਨ ਕੀਤੀ ਹੈ ਵੀ ਕਾਂਗਰਸ ਦੀ ਜੀ?
ਅ, ਪਹਿਲੀ ਗੱਲ ਤਾਂ ਜਿਹੜੇ ਸਾਡੇ ਆਪਣੇ ਡਾਕਟਰ ਰਣਬੀਰ ਕੌਰ ਮੀਆਂ ਜੀ ਨੇ, ਬਹੁਤ ਹੀ ਪੜ੍ਹੇ ਲਿਖੇ, ਸੂਝਵਾਨ ਆ, ਸਿਆਣੇ, ਆਪਾਂ ਕਹਿ ਲਈਏ ਇਮਾਨਦਾਰ ਨੇ, ਜੋ ਕਿ ਅਕਾਲੀ ਅਤੇ ਝਾੜੂ ਵਾਲੀ ਪਾਰਟੀ ਨਾਲ ਤਾਂ ਬਹੁਤ ਬਹੁਤ ਚੰਗੇ ਨਿਕਲਣਗੇ। ਸਾਨੂੰ ਉਮੀਦ ਹੈ ਕਿ ਇਹ ਸਾਡੇ ਕੰਮ ਆਉਣਗੇ, ਜੋ ਵੀ ਸਾਡੇ ਪਿੰਡਾਂ ਦੀਆਂ ਮੰਗਾਂ ਹੁੰਦੀਆਂ ਨੇਗੀਆਂ, ਗਰੀਬ ਲੋਕਾਂ ਦੀਆਂ, ਗਰੀਬ ਪਰਿਵਾਰਾਂ ਦੀਆਂ, ਜੋ ਕਿ ਮਜ਼ਦੂਰ ਭੱਠਿਆਂ ਦੇ ਕੰਮ ਕਰਦੇ ਨੇ, ਉਹਨਾਂ ਦੀਆਂ ਜੋ ਵੀ ਮੰਗਾਂ ਹੋਣਗੀਆਂ, ਉਹ ਮੰਗਾਂ ਡਾਕਟਰ ਰਣਬੀਰ ਕੌਰ ਮੀਆਂ ਜੀ ਵੱਲੋਂ ਪੂਰੀਆਂ ਕੀਤੀਆਂ ਜਾਣਗੀਆਂ।
ਹਾਂਜੀ, ਕੀ ਕੀ ਨਾਮ ਹੈ?
ਮੇਰਾ ਨਾਮ ਜਰਨੈਲ ਸਿੰਘ ਜੀ।
ਜਰਨੈਲ ਸਿੰਘ, ਅੱਜ ਕੀ ਤੁਸੀਂ ਅੱਜ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਹੈ, ਕੀ ਸੋਚ ਕੇ ਤੁਸੀਂ ਜੁਆਇਨ ਕੀਤਾ ਹੈ?
ਸਰ, ਅਸੀਂ ਪਹਿਲਾਂ ਦੇਖੋ ਆਮ ਆਦਮੀ ਪਾਰਟੀ ਵੀ ਜੁਆਇਨ ਕੀਤੀ ਹੈ, ਠੀਕ ਹੈ ਜੀ, ਅਕਾਲੀ ਦਲ ਵੀ ਦੇਖੇ ਨੇ, ਪਰ ਇਹਨਾਂ ਦੇ ਵਿੱਚ ਸਾਡੇ ਕੰਮ ਕੋਈ ਨਹੀਂ ਆਇਆ। ਵੋਟਾਂ ਲੈਣ ਜ਼ਰੂਰ ਆਉਂਦੇ ਨੇ, ਹੱਥ ਅੱਗੇ ਕਰਦੇ ਨੇ, ਵੋਟਾਂ ਪਾਓ, ਹੱਥ ਜੋੜਦੇ ਨੇ, ਪਰ ਜੇ ਵੋਟ ਪੈ ਗਈ, ਜਿੱਤ ਗਏ, ਆਪਦੇ ਘਰੇ।
ਕੰਮ ਕੋਈ
ਪਿੰਡ ਵੱਲ ਨਹੀਂ ਆਉਣਾ। ਜਿੱਥੋਂ ਵੋਟ ਲੈਤੀ ਆ, ਉੱਥੇ ਨਹੀਂ ਗੇੜਾ ਮਾਰਨਾ, ਕੋਈ ਸੁਵਿਧਾ ਨਹੀਂ ਦੇਖਣੀ, ਮਤਲਬ ਵੀ ਕਿੱਦਾਂ ਲੋਕ ਰਹਿ ਰਹੇ ਨੇ, ਦੁੱਖ ਸੁੱਖ ਪੁੱਛਣਾ ਨਹੀਂ। ਬੁੱਧਰਾਮ ਨੇ ਸਾਡੇ ਪਿੰਡ ਸੜਕ ਸੀ ਉੱਥੇ, ਤੁਸੀਂ ਸ਼ਾਇਦ ਬੁਢਲਾਡੇ ਕਿੰਨੇ ਆਏ ਹੋਵੋਗੇ, ਉੱਥੇ ਕਿੰਨਾ ਬੁਰਾ ਹਾਲ ਹੈ ਸੜਕ ਦਾ।
ਇਹਨਾਂ ਨਾਲ ਪਾਣੀ
ਐਡਾ ਟੋਆ ਜੀ, ਮੰਨ ਲਓ ਜੇ ਮੋਟਰਸਾਈਕਲ ਡਿੱਗ ਵੀ ਜਾਵੇ ਨਾ, ਤਾਂ ਬੰਦਾ ਉੱਥੇ ਬਚਣਾ ਔਖਾ ਹੈ। ਤੁਸੀਂ ਆਪ ਦੇਖੋ ਵੀ ਉਹ ਇੱਧਰ ਟੱਪਦਾ, ਗਲੀਆਂ ਸੜਕਾਂ ਦੇ ਵਿੱਚ ਟੱਪਦਾ, ਉਹਨੂੰ ਖੁਦ ਨੂੰ ਦੇਖਣਾ ਚਾਹੀਦਾ ਵੀ ਮੇਰਾ ਸ- ਪੰਜਾਬ ਕਿੱਧਰ ਨੂੰ ਜਾ ਰਿਹਾ। ਠੀਕ ਹੈ ਜੀ, ਅਸੀਂ ਇਸੇ ਕਰਕੇ ਡਾਕਟਰ ਮੀਆਂ ਜੀ ਨਾਲ ਜੁੜੇ ਆ ਵੀ ਸਾਡੇ ਇੱਕ ਕਹਿਣ ਤੇ, ਮਾੜੇ ਜਿਹੇ ਕਹਿਣ ਤੇ ਸਾਡੇ ਕੋਲੇ ਪਹੁੰਚੇ ਨੇ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਹੜਾ ਸਾਡਾ ਨੌਜਵਾਨ ਯੂਥ ਹੈ,
ਸਾਡਾ ਨੌਜਵਾਨ ਜਿਹੜੇ ਯੂਥ ਨੇ, ਅਸੀਂ ਭਾਈਚਾਰੇ ਆ, ਸਾਰੇ ਇਕੱਠੇ ਹੋ ਕੇ ਇਹਨਾਂ ਨਾਲ ਮੋਢਾ ਲਾ ਕੇ ਖੜਾਂਗੇ। ਇਹ ਨਹੀਂ ਹੈਗਾ ਵੀ ਮੋਢਾ ਸਾਡਾ ਇੱਕ ਪਾਸੇ ਹੋਊਗਾ, ਨਾ, ਮੋਢਾ ਸਾਡਾ ਇਹਨਾਂ ਕੰਨੀ ਹੋਊਗਾ। ਜੋ ਮਰਜ਼ੀ ਹੋ ਜੇ, ਅਸੀਂ ਇਹਨਾਂ ਨੂੰ ਹੀ ਜਿਤਾਉਣਾ ਤੇ ਆਉਣ ਵਾਲੇ ਸਮੇਂ 'ਚ ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਦੀ ਸਰਕਾਰ ਹੋਣੀ ਆ। ਡਾਕਟਰ ਮੀਆਂ ਜੀ ਆਪਣੇ ਐਮਐਲਏ ਬਣਨਗੇ, ਠੀਕ ਹੈ, ਆਪਣੇ ਦੁੱਖ ਸੁੱਖ ਦੱਸਦੇ। ਹੁਣ ਇਹਨਾਂ ਦੇ ਦੇ ਸਿਰ ਤੇ ਆਪਾਂ ਛੱਡਦੇ ਆ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਮੰਨ ਲਓ ਐਮਐਲਏ ਬਣਦੇ ਨੇ ਤੇ ਸਾਡਾ ਵਿਕਾਸ ਕਰਨਗੇ। ਬਾਕੀ ਸਾਰਿਆਂ ਦਾ ਧੰਨਵਾਦ ਜੀ।
ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਂ ਕ੍ਰਿਸ਼ਨਾ ਜੀ।
ਮਾਤਾ ਜੀ, ਕੀ ਗੱਲ ਹੈ, ਤੁਸੀਂ ਅ- ਪਹਿਲਾਂ ਕਿਹੜੀ ਪਾਰਟੀ 'ਚ ਕ- ਸੀਗੇ ਤੇ ਅੱਜ, ਅ, ਛੱਡ ਕੇ ਕਾਂਗਰਸ ਕਿਉਂ ਆਏ ਹੋ?
ਕਾਲੀ ਛੱਡੀ।
ਅਸੀਂ ਪਹਿਲਾਂ ਜੀ ਅਕਾਲੀ ਛੱਡੀ ਹੈ। ਜਿੱਧਰ ਸਾਨੂੰ ਲੈ ਜਾਂਦਾ ਕੋਈ, ਅਸੀਂ ਪਿੱਛੇ ਲੱਗ ਜਾਂਦੇ ਹਾਂ। ਸਾਡੇ ਤੀਹ ਪੈਂਤੀ ਘਰ ਨੇ ਜੀ, ਸਾਨੂੰ ਕਦੇ ਕੋਈ ਸਹੂਲਤ ਨਹੀਂ ਮਿਲੀ। ਅਸੀਂ ਹੁਣ ਅੱਕ ਕੇ ਮੀਆਂ ਬੀਬੀ ਦੇ ਨਾਲ ਹੋਏ ਆ, ਜੁੜੇ ਆ, ਵੀ ਮੇਰਾ ਬੇਟਾ ਲੈ ਕੇ ਆਇਆ ਘਰੇ। ਹਾਂਜੀ।
ਤੁਹਾਨੂੰ ਉਮੀਦ ਹੈ ਜੀ ਕਿ ਮੀਆਂ ਜੀ ਕਿ ਕੱਲ੍ਹ ਨੂੰ ਐਮਐਲਏ ਬਣਦੇ ਆ, ਤੁਹਾਡੇ ਕੰਮ ਹੋਣਗੇ ਜੀ?
ਜੇ ਸਾਨੂੰ ਉਮੀਦ ਹੈ ਤਾਂ ਹੀ ਤਾਂ ਜੀ ਅਸੀਂ ਬੁਲਾਇਆ ਹੈ।
ਉਮੀਦ ਹੈ ਜੀ।
ਉਮੀਦ।
ਮੈਡਮ, ਅੱਜ ਫੁੱਲ।